ਮੈਂ ਆਪਣੀ ਕਲਾਸ ਦੇ ਵਿੱਚੋਂ ਫਿਰ MA ਚੋਂ ਮੈਂ ਗੋਲਡ ਮੈਡਲਿਸਟ ਦੇ ਤੌਰ 'ਤੇ ਪਾਸ ਆਊਟ ਹੋਇਆ। ਉਦੋਂ ਮੈਨੂੰ ਲੱਗਿਆ, ਜਦੋਂ ਮੈਂ ਪਾਸ ਆਊਟ ਹੋਇਆ ਤੇ ਬੜੀ ਇੰਟਰਸਟਿੰਗ ਜਰਨੀ ਹੋਈ ਕਿ ਜਿਹੜੇ ਗੋਲਡ ਮੈਡਲਿਸਟ ਹੁੰਦੇ ਨੇ ਉਹਨਾਂ ਨੂੰ ਕਨਵੋਕੇਸ਼ਨ 'ਤੇ ਡਿਗਰੀਆਂ ਮਿਲਦੀਆਂ ਨੇਗੀਆਂ।
ਹੂੰ।
ਕਨਵੋਕੇਸ਼ਨ ਹੁੰਦੀ ਹੈ ਯੂਨੀਵਰਸਿਟੀਆਂ 'ਚ ਜਿਹੜੇ ਫਸਟ ਆਏ ਹੁੰਦੇ ਨੇ, ਤੇ ਇੱਕ ਆਪਸ਼ਨ ਹੁੰਦਾ ਕਿ ਤੁਸੀਂ ਆਪਦੇ ਇੱਕ ਫੈਮਿਲੀ ਦੇ ਮੈਂਬਰ ਨੂੰ ਬੁਲਾ ਸਕਦੇ ਹੁੰਦੇ ਜਿੱਦਣ ਤੁਹਾਨੂੰ ਡਿਗਰੀ ਦੇਣੀ ਹੁੰਦੀ ਆ। ਮੈਂ ਆਪਦੇ ਫਾਦਰ ਸਾਹਿਬ ਨੂੰ ਬੁਲਾਇਆ, ਉਹ ਪਿੰਡੋਂ ਪਹਿਲੀ ਵਾਰ ਯੂਨੀਵਰਸਿਟੀ ਆਏ।
ਅੱਛਾ, ਜਿੰਨੀ ਦੇਰ ਪੜ੍ਹਦੇ ਰਹੇ ਉਨੀ ਦੇਰ ਉਹ ਆਏ ਨਹੀਂ।
ਹਾਂਜੀ, ਨਹੀਂ ਆਏ ਉਹਨਾਂ ਨੇ ਕਦੇ, ਮੈਨੂੰ ਲੱਗਦਾ ਪਟਿਆਲੇ ਦੀ ਜ਼ਿੰਦਗੀ 'ਚ ਨਹੀਂ ਆਏ ਹੋਣੇ, ਮਤਲਬ ਸਾਡੇ ਕਿ ਉਸ ਵੇਲੇ ਆਏ ਉਹ ਖੇਤਾਂ ਵਾਲੇ ਬੰਦੇ।
ਹੂੰ।
ਜਦੋਂ ਉਹਨਾਂ ਨੇ ਨਾ ਕਨਵੋਕੇਸ਼ਨ 'ਤੇ ਮੈਨੂੰ ਡਿਗਰੀ ਮਿਲਦੀ ਦੇਖੀ, ਬਾਅਦ 'ਚ ਉਸ ਵੇਲੇ ਲੰਚ ਦਿੰਦੇ ਹੁੰਦੇ ਸੀਗੇ ਸਾਰਿਆਂ ਨੂੰ, ਉਹ ਇੰਨਾ ਸੋਹਣਾ ਲੰਚ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਖਾਧਾ ਪੀਤਾ, ਲੋਕਾਂ ਨੂੰ ਦੇਖਿਆ।
ਜੀ ਜੀ।
ਮੈਨੂੰ ਕਹਿੰਦੇ ਵੀ ਅਗਲੇ ਸਾਲ ਨਾ ਤੇਰੀ ਬੀਬੀ ਨੂੰ ਵੀ ਲੈ ਕੇ ਆਵਾਂਗੇ ਆਪਾਂ ਇੱਥੇ, ਵੀ ਆਹ ਮਾਹੌਲ ਦੇਖਾਂਗੇ।
<laughs>
ਮੈਂ ਪਾਪਾ ਇਹ ਤਾਂ ਇੱਕੋ ਵਾਰੀ ਚਾਂਸ ਹੁੰਦਾ ਇੱਥੇ ਆਉਣ ਦਾ, ਵੀ ਹੁਣ ਇਸ ਤੋਂ ਬਾਅਦ ਜਾਂ ਤਾਂ MPhil ਵਾਲਿਆਂ ਨੂੰ ਡਿਗਰੀ ਇੱਥੇ ਮਿਲਦੀ ਆ ਜਾਂ PhD ਵਾਲਿਆਂ ਨੂੰ ਮਿਲਦੀ ਆ। MPhil ਸਾਡੇ ਡਿਪਾਰਟਮੈਂਟ 'ਚ ਹੁੰਦੀ ਨਹੀਂ ਸੀ ਜੀ, ਥੀਏਟਰ ਡਿਪਾਰਟਮੈਂਟ ਦੇ ਵਿੱਚ MA ਨਹੀਂ, MPhil ਨਹੀਂ ਹੁੰਦੀ ਜਿੱਦਾਂ ਬਾਕੀ ਡਿਪਾਰਟਮੈਂਟ 'ਚ ਹੁੰਦੀ ਆ।
ਅੱਛਾ।
ਉੱਥੇ ਮੈਂ ਕਿਹਾ PhD ਹੁੰਦੀ ਆ। ਕਹਿੰਦਾ ਫਿਰ ਉਹ ਕਰ ਲਾ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਮੈਂ ਸੋ ਭਾਜੀ ਇਸ ਵੇ ਨਾਲ ਮੈਂ PhD 'ਚ ਐਡਮਿਸ਼ਨ ਲਈ, ਮੈਂ ਫਿਰ PhD ਕਰਨੀ ਸ਼ੁਰੂ ਕੀਤੀ।
<laughs> ਉਹ ਇਨਸਪੀਰੇਸ਼ਨ ਸੀ ਉਹ ਗੱਲ ਤੁਹਾਡੇ ਲਈ?
ਉਹ ਮੇਰੇ ਲਈ ਇੰਸਪੀਰੇਸ਼ਨ ਸੀ ਕਿ ਮੇਰੇ ਪਿਓ ਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈਗੀ ਕਿ ਵੀ ਉਹਨੇ ਦੇਖਿਆ ਵੀ ਮੇਰਾ ਪੁੱਤ ਠੀਕ ਠਾਕ ਥਾਂ 'ਤੇ ਇੱਥੇ ਆਇਆ, ਵੀ ਅਸੀਂ ਤਾਂ ਨਹੀਂ ਖੇਤਾਂ 'ਚ ਹੀ ਜੰਮਿਆ ਅਤੇ ਖੇਤਾਂ ਤੱਕ ਹੀ ਮਹਿਦੂਦ।